ਸਾਰੇ ਪੈਸੇ ਮੱਚ ਗਏ ਇਸ ਦਾ ਜੀ।
ਆਪਣੀ ਕਾਰ ਕਿੱਥੇ ਖੜੀ ਹੈ? ਉਹ ਆਈ ਨਹੀਂ, ਇਹਨਾਂ ਫੋਨ ਹੀ ਕੀਤਾ ਇਹਨਾਂ ਨੇ।
ਆ ਬਾਈਪਾਸ ਲੱਗੀ, ਪਾਣੀ ਵਾਲੀ ਕਿਹੜੀ ਹੈ ਇਹ?
ਉਹ ਗੱਡੀਆਂ ਕਿਹਦੀਆਂ ਨੇ? ਗੱਡੀਆਂ ਪਰਾਂ ਕਰਵਾ ਦਿਓ।
ਗੱਡੀਆਂ ਧੱਕ ਦੋ। ਗੱਡੀਆਂ ਨੂੰ ਨਾ ਲਾ ਦਿਓ।
ਦੇਖੋ, ਮੈਂ ਐਕਚੁਅਲੀ ਨਾ ਇੱਕ ਯਾਤਰੀ ਆ, ਮੈਂ ਬਟਾਲਾ ਤੋਂ ਆਇਆ ਸਪੈਸ਼ਲੀ ਇੱਥੇ ਸੰਗਰੂਰ ਆਪਣੇ ਕਿਸੇ ਆਪਣੇ ਡੀਲਰ ਨੂੰ ਮਿਲਣ, ਤੇ ਮੈਂ ਦੇਖਿਆ ਵੀ ਇੱਥੇ ਅੱਗ ਲੱਗ ਗਈ ਆ ਤੇ ਏਟੀਐਮ ਨੂੰ ਅੱਗ ਲੱਗ ਗਈ ਆ ਤੇ ਕੋਈ ਨਾ ਕੋਈ ਫਾਇਰ ਇੰਸਟਰੂਮੈਂਟ ਜ਼ਰੂਰ ਆਪਣਾ ਅਵੇਲੇਬਲ ਹੋਣਾ ਚਾਹੀਦਾ, ਜਿਹਦੇ ਨਾਲ ਮੌਕੇ ਤੇ ਕੋਈ ਵੀ ਯਾਤਰੀ ਉਹਨੂੰ ਯੂਜ਼ ਕਰਕੇ ਤੇ ਅੱਗ ਬੁਝਾ ਸਕੇ। ਅੱਗ ਅਗਰ ਅ, ਇਹੋ ਜਿਹਾ ਇੰਸਟਰੂਮੈਂਟ ਨਹੀਂ ਹੋਏਗਾ ਤੇ ਲਾਗੇ ਜਾ ਕੇ ਦੁਕਾਨਾਂ ਨੇ, ਜਿਸ ਤਰ੍ਹਾਂ ਆਪਣਾ ਅ, ਆਪਣਾ ਤੁਸੀਂ ਦੇਖ ਰਹੇ ਹੋ ਬੁੱਕ ਸਟੋਰ ਹੈ, ਅਗਰ ਬੁੱਕ ਸਟੋਰ ਨੂੰ ਅੱਗ ਲੱਗ ਜਾਂਦੀ, ਸਾਰੀ ਅੱਗ ਤੇ ਸਾਰੇ ਸਾਰੇ ਬੱਸ ਸਟੈਂਡ ਦੇ ਯਾਤਰੀ ਖਰਾਬ ਹੋਣੇ ਸੀਗੇ। ਤੇ ਮੈਂ ਤੇ ਸਰਕਾਰ ਨੂੰ ਇਹੀ ਬੇਨਤੀ ਕਰਾਂਗਾ ਵੀ ਹਰ ਇੱਕ ਬੱਸ ਸਟੈਂਡ ਤੇ, ਹਰ ਇੱਕ ਸਟੇਸ਼ਨ ਦੇ ਉੱਤੇ ਫਾਇਰ ਵਾਲੇ ਫਾਇਰ ਨੂੰ ਬੁਝਾਉਣ ਵਾਸਤੇ ਇੰਸਟਰੂਮੈਂਟ ਲਗਾਏ ਜਾਣ।
ਜਿੱਥੇ ਪਬਲਿਕ ਡੀਲਿੰਗ ਵੱਧ ਹੈ, ਸਰਕਾਰੀ ਹਸਪੀਟਲ ਨੇ, ਕਿਹੜਾ ਕਿਹੜਾ ਹਾਦਸਾ ਹੋਇਆ ਸੀਗਾ, ਗੁਜਰਾਤ ਚ ਹੋਇਆ, ਹੋਰ ਹੋਇਆ, ਵੀ ਕਈ ਜਾਨਾਂ ਜਾ
ਬਹੁਤ ਸਾਰੇ ਹਾਦਸੇ ਹੋ ਜਾਂਦੇ ਆ ਜੀ। ਇਹ ਹਾਦਸਿਆਂ ਨੂੰ ਬਚਾਉਣਾ ਵੀ ਅਸੀਂ ਆ, ਸਾਰਿਆਂ ਸਾਥ ਮਿਲ ਕੇ ਬਚਾਉਣਾ ਹੈ ਤੇ ਪਲੱਸ ਪਬਲਿਕ ਨੂੰ ਇਹ ਤਰੀਕਾ ਵੀ ਦੱਸਿਆ ਜਾਏ ਵੀ ਇੰਸਟਰੂਮੈਂਟ ਯੂਜ਼ ਕਿੱਦਾਂ ਕਰੀਦਾ।
ਨਹੀਂ, ਉਹ ਤਾਂ ਪਾਣੀ ਦੀ ਬਾਲਟੀ ਵੀ ਹੁੰਦੀ ਨੇ ਰੇਤਾ ਵੀ, ਤੁਸੀਂ ਵੀ ਪ੍ਰਸ਼ਾਸਨ ਦੀ ਨਲਾਇਕੀ ਹੈ।
ਬਿਲਕੁਲ ਬਿਲਕੁਲ, ਪ੍ਰਸ਼ਾਸਨ ਦੀ ਨਲਾਇਕੀ ਹੈ ਜੀ, ਬਿਲਕੁਲ। ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਹਰ ਜਗ੍ਹਾ ਰੇਤ ਦੀ ਬਾਲਟੀ, ਪਾਣੀ ਦੀ ਬਾਲਟੀ ਦੇ ਅਵੇਲੇਬਲ ਨਹੀਂ ਹੁੰਦੇ ਕਿਉਂਕਿ ਪਾਣੀ ਸੁੱਕ ਜਾਂਦਾ। ਰੇਤ ਦੀ ਬਾਲਟੀ ਹੋਏ ਜਾਂ ਕਾਰਬਨ ਡਾਈਆਕਸਾਈਡ ਦੀ ਆਉਂਦੇ ਅੱਜ ਕੱਲ੍ਹ ਆਪਣਾ ਅ, ਅੱਗ ਬੁਝਾਉਣ ਵਾਸਤੇ ਹਰ ਇੱਕ ਹਸਪੀਟਲ 'ਚ ਅਵੇਲੇਬਲ ਹੁੰਦੇ ਆ, ਉਹ ਬੱਸ ਸਟੈਂਡ 'ਤੇ ਅਵੇਲੇਬਲ ਹੋਣੇ ਚਾਹੀਦੇ ਆ ਤੇ ਟਾਈਮ ਟੂ ਟਾਈਮ ਉਹਨੂੰ ਉਹਦੇ ਜਿੱਦਾਂ ਆਪਣਾ ਐਕਸਪਾਇਰੀ ਡੇਟ ਆ ਜਾਂਦੀ, ਉਹਨੂੰ ਚੇਂਜ ਵੀ ਕਰਨਾ ਚਾਹੀਦਾ।
ਕਿੱਥੇ ਹੈ?
ਆਪਣੀ ਆ ਨਿਊਜ਼ਪੇਪਰ ਦੀ ਦੁਕਾਨ ਹੈ, ਬੱਸ ਸਟੈਂਡ ਦੇ ਏਟੀਐਮ ਦੇ ਨਾਲ ਹੀ ਹੈ।
ਕੀ ਹੋਇਆ ਗਾ ਅੱਜ?
ਇਹ ਅੰਦਰ ਦੱਸ ਕੇ ਗਏ ਸੀ, ਇੱਕ ਦੋ ਬੰਦੇ ਦੱਸ ਕੇ ਗਏ ਜਿਵੇਂ ਅੰਦਰ ਏਟੀਐਮ ਚ ਅੱਗ ਲੱਗ ਗਈ, ਤੇ ਉਸ ਕਰਕੇ ਮੈਂ ਬਾਹਰ ਨਿਕਲ ਕੇ ਦੇਖਿਆ ਦੇਖਿਆ ਤੇ ਏਸੀ ਨੂੰ ਅੱਗ ਲੱਗੀ ਸੀ ਪੂਰੀ।
ਅੱਛਾ, ਤੇ ਤੁਹਾਡੀ ਵੀ ਦੁਕਾਨ ਸੀਗੀ ਨਾਲ?
ਸਾਡੀ ਦੁਕਾਨ 'ਤੇ ਅਸੀਂ ਸਮਾਨ ਕੱਢਿਆ ਸਾਰਾ ਬਾਹਰ।
ਅੱਛਾ ਜੀ।
ਅਖਬਾਰਾਂ ਦੀ, ਨਿਊਜ਼ਪੇਪਰ ਦੀ ਤੇ ਬੁੱਕਸ ਵਗੈਰਾ ਨੇ ਅੰਦਰ, ਸਾਰੇ ਬੁੱਕਸ ਨੇ। ਜੇ ਮਾੜੀ ਮੋਟੀ ਇੱਧਰ ਪਹੁੰਚ ਜਾਂਦੀ, ਔਖਾ ਹੋ ਜਾਂਦਾ।
ਅੱਗ ਪਹਿਲੇ ਪੁਲਿਸ ਵਾਲਿਆਂ ਨੇ ਬੁਝਾਈ ਹੈ, ਲੋਕਾਂ ਨੇ?
ਲੋਕਾਂ ਨੇ ਪਾਣੀ ਪਾਇਆ, ਪਾਣੀ ਨਾਲ ਕੋਈ ਫਰਕ ਨਹੀਂ ਪਿਆ।
ਤੁਸੀਂ ਸਮਝਦੇ ਨਹੀਂ ਵੀ ਕੋਈ ਐਡਾ ਬੜਾ ਬੱਸ ਸਟੈਂਡ ਹੈ, ਐਡੀ ਪਬਲਿਕ ਆਉਂਦੀ ਹੈ, ਉਹਦੇ ਕੋਈ ਫਾਇਰ ਇੰਸਟਰੂਮੈਂਟ ਨਹੀਂ ਲੱਗਿਆ ਹੋਇਆ ਬੁਝਾਉਣ ਲਈ?
ਨਹੀਂ, ਲੱਗਿਆ ਹੀ ਨਹੀਂ, ਨਹੀਂ ਲੱਗਿਆ, ਅੰਦਰ ਵੀ ਨਹੀਂ ਲੱਗਿਆ।
ਲੱਗਿਆ ਹੋਇਆ?
ਅੰਦਰ ਵੀ ਜ਼ਰੂਰੀ ਹੈ ਏਟੀਐਮ 'ਚ।
ਅੱਛਾ ਜੀ।
ਏਟੀਐਮ 'ਚ ਵੀ ਇਹ ਚੀਜ਼ ਜ਼ਰੂਰੀ ਹੈ, ਲਾਏ।
ਇਹ ਲੋਕਲ ਨਾ ਹੁੰਦਾ ਸ਼ਹਿਰ ਨਾ
ਜੇ ਜੇ ਉਹ ਚੀਜ਼ ਹੁੰਦੀ, ਫਰਕ ਪੈ ਜਾਂਦਾ ਉਹ ਚੀਜ਼ ਨਾਲ ਕੀ ਸੀ।
ਨਾ, ਤੁਸੀਂ ਸਮਝਦੇ ਨਹੀਂ ਵੀ ਜੇ ਨਾ ਇੱਥੇ ਪਹੁੰਚਦੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ, ਵੱਡਾ ਹਾਦਸਾ ਹੋ ਸਕਦਾ ਸੀ?
ਹੋ ਸਕਦਾ ਜੀ, ਪੂਰੀ ਅੱਗ ਤਾਂ ਜੀ ਪੂਰੀ ਦੁਕਾਨ ਤੱਕ ਪਹੁੰਚ ਗਈ ਸੀ। ਜੇ ਦੋ ਮਿੰਟ ਹੋਰ ਲੇਟ ਹੋ ਜਾਂਦੀ, ਇੱਧਰ ਵੀ ਲੱਗ ਜਾਂਦੀ।
ਓਕੇ। ਕਿੰਨੇ ਕੁ ਲੋਕ ਆਉਂਦੇ ਨੇ, ਪਬਲਿਕ ਕਿੰਨੀ ਕੁ ਆਉਂਦੀ ਹੈ?
ਪਬਲਿਕ ਤਾਂ ਬੱਸ ਸਟੈਂਡ ਹੈ, ਪਬਲਿਕ ਤਾਂ ਆਉਂਦੀ ਜਾਂਦੀ ਰਹਿੰਦੀ ਹੈ।
ਬਸ।
ਇਹ ਸਰ ਬਾਰਾਂ ਵੱਜ ਕੇ ਪੱਚੀ ਮਿੰਟ ਤੇ ਅਸੀਂ ਇੱਧਰ ਗਸ਼ਤ ਕਰਦੇ ਫਿਰਦੇ ਸੀ। ਗਸ਼ਤ ਕਰਦੇ ਕਰਦੇ ਇੱਥੇ ਅੱਗ ਲੱਗ ਗਈ। ਬਾਰਾਂ ਵੱਜ ਕੇ ਪੱਚੀ ਕੁ ਮਿੰਟ ਦਾ ਟਾਈਮ ਸੀ ਲਗਭਗ। ਏਟੀਐਮ ਅਸੀਂ ਅੱਗ ਦੇਖੀ, ਜਦੋਂ ਅੱਗ ਧੂੰਆਂ ਦੇਖਿਆ, ਅਸੀਂ ਅੰਦਰ ਆ ਕੇ ਦੇਖਿਆ ਤਾਂ ਏਟੀਐਮ ਐਕਸਿਸ ਬੈਂਕ ਦਾ ਸੀ, ਉਹਨੂੰ ਅੱਗ ਲੱਗੀ ਹੋਈ।
ਤੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮਿੰਟੋ ਮਿੰਟੇ ਮਤ ਕੇ ਕਾਰਵਾਈ ਕਰਾਈ।
ਇੰਸਪੈਕਟਰ, ਤੁਸੀਂ ਨਹੀਂ ਸਮਝਦੇ ਵੀ ਬੱਸ ਸਟੈਂਡ
ਨਾਲ ਸਾਡੇ ਰਵਿੰਦਰਪਾਲ ਸੀ।
ਇੰਸਪੈਕਟਰ, ਤੁਸੀਂ ਅੱਗ ਬੁਝਾਉਣ ਲੱਗੇ, ਤੁਹਾਡੀ ਪੁਲਿਸ, ਹਾਂਜੀ ਹਾਂ, ਤੁਸੀਂ ਪੁਲਿਸ ਵਾਲੇ ਨੇ ਕੀਤਾ ਗਿਆ, ਪਰ ਤੁਸੀਂ ਦੇਖਦੇ ਨਹੀਂ ਪੂਰੇ ਫਾਇਰ ਇੰਸਟਰੂਮੈਂਟ ਲੱਗਿਆ ਨਹੀਂ ਹੋਇਆ ਕੋਈ ਬੱਸ ਸਟੈਂਡ ਦੇ ਵਿੱਚ?
ਅਸੀਂ ਬਾਲਟੀ ਪਾਈ ਨੇ, ਪਾਣੀ ਫੁੱਲ ਪਾਈ ਨੇ ਸਰ। ਨਹੀਂ ਲੱਗਿਆ ਹੋਇਆ ਸਰ, ਪਿਛਲੇ ਪਾਸੇ ਉੱਧਰ ਲੱਗਿਆ ਹੋਇਆ ਸਰ, ਲੱਗਿਆ ਹੋਇਆ ਸਰ।
ਲੱਗਿਆ। ਪਿਛਲੇ ਪਾਸੇ ਲੱਗਿਆ ਹੋਇਆ।
ਨਹੀਂ, ਫਿਰ ਸਾਰਾ ਕਵਰ ਕਰਨਾ ਹੁੰਦਾ ਨਾ, ਕੋਈ ਸਿਲੰਡਰ ਵੀ ਨਹੀਂ ਦਿਖਾਈ ਦੇ ਰਿਹਾ।
ਨਹੀਂ ਚਲੋ, ਅਸੀਂ ਫਾਇਰ ਨੂੰ ਜਦੋਂ ਫੋਨ ਕੀਤਾ ਜਾਂ ਫਾਇਰ ਨੇ ਜਦ ਮਿੰਟੋ ਮਿੰਟੀ ਆ ਗਈ।
ਬਹੁਤ ਸ਼੍ਰੀ ਅੱਗ ਲੱਗਿਆ।
ਅਣਗਹਿਲੀ ਮੰਨ- ਮੰਨਦੇ ਹੋ ਕਿ ਬੱਸ ਸਟੈਂਡ ਦੀ ਅਣਗਹਿਲੀ ਤਾਂ ਹੈਗੀ ਹੈ, ਫਾਇਰ ਸਿਸਟਮ
ਨਹੀਂ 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 ਫਾਇਰ ਲੱਗਿਆ ਹੋਇਆ ਕਹਿੰਦੇ ਉੱਧਰ ਹੀ ਲੱਗਿਆ।
ਕੰਮ ਨਹੀਂ ਕੀਤਾ?
ਮੈਂ ਪਤਾ ਨਹੀਂ ਮੌਕੇ ਤੇ ਨਹੀਂ ਉੱਧਰ ਨੂੰ ਹੋਣਾ ਨਾ, ਪਰ ਫਾਇਰ ਬ੍ਰਿਗੇਡ ਨੇ ਮਿੰਟੋ ਮਿੰਟੀ ਆ ਗਏ ਜੀ।
ਹਾਂ, ਮੌਕੇ ਤੇ ਨਹੀਂ ਹੈ। ਇਹ ਵੀ ਪਾਣੀ ਬਾਲਟੀ ਪੱਕੀ।
ਕਿੰਨੇ ਕੁ ਨੁਕਸਾਨ ਦੀ
ਨਹੀਂ, ਲੋਕਾਂ ਦੇ ਕੋਈ ਉਹ ਨਹੀਂ, ਠੀਕ ਨੇ, ਏਟੀਐਮ ਵੀ ਕੋਲ ਆਉਣ ਦੀ ਹੋਊਗਾ।
ਕੰਪਨੀ।